ਸਤਿ ਸ਼੍ਰੀ ਅਕਾਲ ਜੀ, APN ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਲਖਵੀਰ ਕੁਮਾਰ। ਅਸੀਂ ਤੁਹਾਨੂੰ ਬਲਾਚੌਰ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਮੈਡਮ ਸੰਤੋਸ਼ ਕਟਾਰੀਆ ਜੀ, ਜਿਵੇਂ ਕਿ ਬਾਰ੍ਹਵੇਂ ਰਾਊਂਡ ਤੱਕ ਜਿਹੜੀ ਉਹਨਾਂ ਦੀ ਲੀਡ ਅਪ ਰਹੀ, ਚੌਂਤੀ ਸੌ ਕੁਛ ਪਲੱਸ ਜਿਹੜੀ ਹੈ ਅੱਗੇ ਜ- ਵੱਧਦੇ ਰਹੇ। ਇੱਥੇ ਗੱਲ ਕਰ ਲਈਏ ਦੋ ਧਿ- ਤਰ੍ਹਾਂ ਧਿਰਾਂ ਦੀ, ਜਿਵੇਂ ਟੱਕਰ ਮੈਡਮ ਸੰਤੋਸ਼ ਕਟਾਰੀਆ ਜੀ ਔਰ ਮੈਡਮ ਸੁਨੀਤਾ ਚੌਧਰੀ ਜੀ, ਉਹਨਾਂ ਦੇ ਨਾਲ ਜਿਹੜੀ ਟੱਕਰ ਸੀਗੀ, ਔਰ ਸੰਤੋਸ਼ ਕਟਾਰੀਆ ਜੀ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਬਲਾਚੌਰ ਤੋਂ ਕੈਂਡੀਡੇਟ ਸੀਗੇ, ਉਹ ਅੱਗੇ ਵੱਧਦੇ ਜਾ ਰਹੇ। ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇਕੱਠ ਦਿਖਾਇਆ ਜਾਵੇ। ਇਹ ਇਕੱਠ ਦੀਆਂ ਤਸਵੀਰਾਂ ਬਲਾਚੌਰ ਬਿਲਕੁਲ ਮੇਨ ਜਿਹੜਾ ਭੱਦੀ ਰੋਡ ਦੇ ਉੱਤੇ ਖੜੇ ਆ, ਜਿੱਥੇ ਆਪਣਾ ਪੁਲਿਸ ਪ੍ਰਸ਼ਾਸਨ ਵੀ ਬੈਰੀਕੇਡ ਦੇ ਉੱਤੇ ਖੜਾ ਤੁਹਾਨੂੰ ਨਜ਼ਰ ਆਵੇਗਾ। ਔਰ ਜਿੱਤ ਪ੍ਰਾਪਤ ਪੂਰੇ ਪੰਜਾਬ ਦੇ ਵਿੱਚ ਪਹਿਲੀ ਵਾਰ ਤੁਹਾਨੂੰ ਆਮ ਆਦਮੀ ਪਾਰਟੀ, ਜਿਹੜੀ ਆਪ ਲੋਕਾਂ ਦੀ ਪਾਰਟੀ ਹੈ, ਉਹ ਤੁਹਾਨੂੰ ਦੇਖਣ ਨੂੰ ਮਿਲੂਗੀ, ਜਿੱਥੇ ਹਰ ਹਲਕੇ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਜਿਹੜੀ ਆਪ ਨੂੰ ਹੀ ਜ਼ਿਆਦਾ ਸਪੋਰਟ ਮਿਲਣ ਨੂੰ ਤੁਹਾਨੂੰ ਦੇਖੂਗੀ। ਕਿ ਇਹ ਉਹ ਤਸਵੀਰਾਂ ਨੇ ਬਿਲਕੁਲ ਜਿੱਥੇ ਮੈਂ ਕੈਮਰਾਮੈਨ ਨੂੰ ਕਹੂੰਗਾ ਗਿਆ, ਇਹ ਉਹ ਤਸਵੀਰਾਂ, ਉਸ ਏਰੀਏ ਦੀ ਤਸਵੀਰਾਂ ਜਿੱਥੇ ਵੋਟ ਵੋਟਾਂ ਦੀ ਗਿਣਤੀ ਹੋ ਰਹੀ ਸੀ ਔਰ ਮੈਡਮ ਸੰਤੋਸ਼ ਕਟਾਰੀਆ ਜੀ ਜਿਹੜੇ ਆ, ਉਹਨਾਂ ਦੀ ਲੀਡ ਜਿਹੜੀ ਅੱਗੇ ਵੱਧਦੀ ਤੁਹਾਨੂੰ ਨਜ਼ਰ ਆ ਰਹੀ ਹੈ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਫਿਰ ਦਿਖਾਇਆ ਜਾਵੇ ਉਹ ਏਰੀਆ, ਉਹ ਜਿੱਥੇ ਬੈਰੀਕੇਡ ਦੇ ਉੱਤੇ ਲੋਕ ਖੜੇ ਨੇ, ਟਰੈਕਟਰ ਟਰਾਲੀਆਂ ਆਣੇ ਸ਼ੁਰੂ ਹੋ ਗਏ ਆ ਔਰ ਆਮ ਪਬਲਿਕ ਜਿਹੜੀ ਹੈ ਸੰਤੋਸ਼ ਕਟਾਰੀਆ ਜੀ ਦੇ ਨਾਰੇ ਲਾ ਰਹੀ ਤੁਹਾਨੂੰ ਨਜ਼ਰ ਆਊਗੀ।
ਆਪਣੇ ਸੁਲਝੇ ਹੋਏ ਢੰਗ ਨਾਲ ਜਿਹੜਾ ਫਤਵਾ ਦਿੱਤਾ, ਸਾਨੂੰ ਮਨਜ਼ੂਰ ਆ ਜੀ। ਜੋ ਸਾਨੂੰ ਵੀ ਵੋਟ ਮਿਲੀ ਹੈ, ਅਸੀਂ ਉਹ 'ਤੇ ਬੜੇ ਸੰਤੁਸ਼ਟ ਆ ਜੀ, ਕਿਉਂਕਿ ਕੁਝ ਦਿਨਾਂ 'ਚ ਇਲੈਕਸ਼ਨ ਲੜਿਆ, ਕਿਉਂਕਿ ਸਾਡੇ ਨਾਲ ਤਾਂ ਜਿਹੜੀਆਂ, ਕਿਉਂਕਿ ਇੱਕ ਇੰਡੀਪੈਂਡੈਂਟ ਇਲੈਕਸ਼ਨ ਤਾਂ, ਬਾਕੀ ਤਾਂ ਮੇਰੇ ਹਲਕੇ ਤਾਂ ਕੁਝ ਜਥੇਬੰਦੀਆਂ ਵੀ ਮੈਨੂੰ ਛੱਡ ਕੇ ਚਲ ਗਈਆਂ ਦੀਆਂ ਜੀ ਅਲੱਗ-ਅਲੱਗ ਪਾਰਟੀਆਂ 'ਚ। ਇਸ ਕਰਕੇ ਜਿਹੜਾ ਲੋਕਾਂ ਨੇ ਫਤਵਾ ਕੀਤਾ, ਬਹੁਤ ਵਧੀਆ ਫੈਸਲਾ ਕੀਤਾ ਜੀ।
ਜਿਹੜਾ ਇਹ ਫਤਵਾ ਦਿੱਤਾ ਲੋਕਾਂ ਨੇ ਕਾਂਗਰਸ ਤੇ ਔਰ ਤੇ ਅਕਾਲੀ ਦਲ ਨੂੰ ਸੀ, ਇਹਨੂੰ ਇਹਨੂੰ ਕਿੱਦਾਂ ਦੇਖਿਆ?
ਦੇਖੋ, ਲੋਕਾਂ ਨੇ ਬਦਲਾਅ ਲਿਆਂਦਾ, ਜ਼ਬਰਦਸਤ ਬਦਲਾਅ ਲਿਆਂਦਾ। ਆਮ ਆਦਮੀ ਪਾਰਟੀ ਜਿਹੜਾ ਬਦਲਾਅ ਬਹੁਤ ਵਧੀਆ ਬਦਲਾਅ।
ਯਾਨੀ ਲੋਕ ਬਦਲਾਅ ਚਾਹੁੰਦੇ ਸੀਗੇ।
ਹਾਂ, ਲੋਕ ਬਦਲਾਅ ਚਾਹੁੰਦੇ, ਠੀਕ।
ਹਾਂਜੀ ਸਰ, ਅੱਜ ਜਿਹੜਾ ਬਲਾਚੌਰ ਦੇ ਵਿੱਚ ਚੋਣ ਹੋਈ ਆ, ਇਹਦੇ ਨਾਲ ਤੁਹਾਡਾ ਪ੍ਰਬੰਧ ਸਰ ਕਿੱਦਾਂ ਦੇ ਕਿੱਦਾਂ ਰਿਹਾ ਜੀ?
ਬਹੁਤ ਅੱਛੇ ਪ੍ਰਬੰਧ ਸੀਗੇ। ਆਲ ਸਾਡੀ ਕਾਫੀ ਜਿਹੜੀ ਆ ਸੁਰੱਖਿਆ ਫੋਰਸ ਜਿਹੜੀ ਆ ਬਾਹਰ ਵੀ ਤੇ ਅੰਦਰ ਪਾਸੇ ਵੀ ਲਗਾਈ ਹੋਈ ਸੀ ਔਰ ਬੜੇ ਹੀ ਅਮਨ ਅਮਾਨ ਦੇ ਨਾਲ ਜਿਹੜੀ ਆ ਇਹ ਅੱਜ ਵੋਟਾਂ ਦੀ ਗਿਣਤੀ ਜਿਹੜੀ ਆ ਮੁਕੰਮਲ ਹੋਈ ਆ।
ਤਾਂ ਜਿਹੜਾ ਪ੍ਰਬੰਧ ਸਰ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਸਾਡਾ ਜਿਹੜਾ ਸਿਕਿਉਰਿਟੀ ਪੱਖੋਂ ਬਹੁਤ ਹੀ ਪੁਖਤਾ ਸੰਬੰਧ ਪ੍ਰਬੰਧ ਇੱਥੇ ਕੀਤੇ ਹੋਏ ਸੀ।
ਇਲੈਕਸ਼ਨ ਵੀ ਤੇ ਅੱਜ ਜਿਹੜੀ ਕਾਊਂਟਿੰਗ ਵੀ ਹੈ, ਬੜੀ ਸ਼ਾਂਤੀਪੂਰਨ ਸਾਡੀ ਨੇਪਰੇ ਚੜ੍ਹੀ ਹੈ। ਮੈਂ ਪਬਲਿਕ ਦਾ ਵੀ ਧੰਨਵਾਦ ਕਰਦਾ ਤੇ ਆਪਣੀ ਜਿਹੜੀ ਆ ਸਾਡੀ ਫੋਰਸ ਆ, ਉਹਦਾ ਵੀ ਦਿਲੋਂ ਧੰਨਵਾਦ ਕਰਦਾ। ਮੇਰਾ ਕੰਮ ਸਾਰਾ ਨੇਪਰੇ ਸ਼ਾਂਤੀਪੂਰਨ ਚੜ੍ਹਿਆ ਸਾਰਾ।
ਉਹਨਾਂ ਦਾ ਫਤਵਾ ਹੈ, ਇਹਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਸਾਡੇ 'ਚ ਕਿਤੇ ਕਮੀਆਂ ਰਹਿ ਗਈਆਂ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਦੂਰ ਕਰਾਂਗੇ।
ਨਹੀਂ, ਪੰਜਾਬ 'ਚ ਆਪਣੇ ਲੀਡਰ ਜਿਹੜੇ ਸੀਗੇ ਤੁਹਾਡੇ ਬਸਪਾ ਦੇ ਜਾਂ ਅਕਾਲੀ ਦਲ ਦੇ, ਸਰਕਾਰ ਬਣਾਉਣ ਦੀ ਸੋਚਦੇ ਸੀ, ਇਹਨਾਂ ਬਾਰੇ ਫਿਰ ਕਿੱਥੇ ਕਿੱਥੇ ਤੁਹਾਨੂੰ ਧੱਕਾ ਲੱਗਾ?
ਦੇਖੋ, ਧੱਕਾ ਪੂਰੇ ਪੰਜਾਬ 'ਚ ਲੱਗਿਆ। ਲੋਕਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਆ ਗਈ ਵੀ ਅਸੀਂ ਤੀਜੀ ਪਾਰਟੀ ਨੂੰ ਕਿਸੇ ਨੂੰ ਦੇਖਣਾ ਚਾਹੁੰਦੇ ਹਾਂ। ਲੋਕਾਂ ਨੇ ਤੀਜੀ ਪਾਰਟੀ ਨੂੰ ਵੋਟਾਂ ਪਾਤੀਆਂ। ਅਸੀਂ ਲੋਕਾਂ ਦੇ ਫਤਵੇ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਕਮੀਆਂ ਰਹੀਆਂ ਪਿਛਲੇ ਸਮੇਂ 'ਚ, ਆਉਣ ਵਾਲੇ 'ਚ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਦਾ ਇਲੈਕਸ਼ਨ ਰਿਹਾ ਬਲਾਚੌਰ ਦਾ, ਕਿੱਦਾਂ ਰਿਹਾ, ਕਿਆ ਪ੍ਰਬੰਧ ਸੀ ਤੁਹਾਡਾ?
ਅਸੀਂ ਜਿਹੜੇ ਨਾ ਬਿਲਕੁਲ ਫੁੱਲ ਪ੍ਰੂਫ ਜਿਹੜੇ ਸਿਕਿਉਰਿਟੀ ਅਰੇਂਜਮੈਂਟ ਕੀਤੇ ਆ, ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਉਹਦੇ ਲਈ ਹੀ ਪੂਰੇ ਬੰਦੋਬਸਤ ਕੀਤੇ ਸੀ। ਸਾਡੇ ਕੋਲ ਜਿਹੜੀ ਏ ਆਰ ਪੀ ਜਿਹੜੀ ਆ ਬਿਲਕੁਲ ਤਿਆਰ ਬਰ ਤਿਆਰ ਸੀ, ਹਰ ਇੱਕ ਚੀਜ਼ ਦਾ ਸਾਡੇ ਕੋਲ ਬੰਦੋਬਸਤ ਸੀਗਾ। ਸਾਡਾ ਸੀਗਾ ਕਿ ਮਤਲਬ ਸੁੱਖ ਸਵਾਲੀ ਜਿਹੜੀ ਆ ਇਲੈਕਸ਼ਨ ਜਿਹੜੀ ਆ ਉਹ ਨੇਪਰੇ ਜਿਹੜੀ ਚੜ੍ਹ ਜਾਵੇ।
ਲੋਕਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ ਕਿ ਜਿਹੜੇ ਮੈਡਮ ਸੁਨੀਤਾ ਸੁਨੀਤਾ ਅਤੇ ਸੰਤੋਸ਼ ਕਟਾਰੀਆ ਜੀ, ਉਹਨਾਂ ਦੇ ਵਿੱਚ ਆਪਸ ਵਿੱਚ ਜਿਹੜੀ ਟੱਕਰ ਸੀ ਤੁਸੀਂ ਦੇਖੀ ਹੈ ਔਰ ਰੌਂਡ ਬਾਰ੍ਹਵੇਂ ਰੌਂਡ ਤੱਕ ਜਿਹੜੇ ਗਏ ਆ ਔਰ ਸੰਤੋਸ਼ ਕਟਾਰੀਆ ਜੀ ਜਿਹੜੇ ਹੈਗੇ ਆ, ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਬਲਾਚੌਰ ਹਲਕੇ ਤੋਂ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਹੈ, ਇਹ ਇਕੱਠ ਲੋਕ ਵੇਟ ਕਰ ਰਹੇ ਨੇ, ਫੁੱਲਾਂ ਦੇ ਹਾਰ ਲੈ ਕੇ ਖੜੇ ਨੇ। ਮੈਡਮ ਸੰਤੋਸ਼ ਕਟਾਰੀਆ ਜਿਹੜੇ ਬਲਾਚੌਰ ਤੋਂ, ਹਲਕਾ ਬਲਾਚੌਰ ਤੋਂ ਐਮਐਲਏ ਦੇ ਪਦ ਦੇ ਉੱਤੇ ਅੱਜ ਬੈਠੇ ਨੇ। ਕਿ ਇਹ ਤੁਸੀਂ ਦੇਖ ਰਹੇ ਹੋ ਬਲਾਚੌਰ ਦੀਆਂ ਤਸਵੀਰਾਂ APN ਨਿਊਜ਼ ਵੱਲ ਤੋਂ।
ਹਾਂਜੀ ਭਾਜੀ, ਅੱਜ ਦੀ ਅੰਦਰ ਦੀ ਸਥਿਤੀ ਕਿਆ ਸੀਗੀ ਜੀ?
ਸਥਿਤੀ ਸਰ, ਲਗਭਗ ਜਿਹੜੀ ਕਾਊਂਟਿੰਗ ਹੈ, ਇੱਕ ਲਾਸਟ ਜਿਹੜੀ ਮਸ਼ੀਨ ਹੈ ਉਹ ਕਾਊਂਟਿੰਗ ਲਈ ਰਹਿੰਦੀ ਆ ਤੇ ਅੰਦਰ ਲਗਭਗ ਕਾਊਂਟਿੰਗ ਜਿਹੜੀ ਪੂਰੀ ਹੋਣ ਵਾਲੀ ਹੈ। ਪੰਜ ਹਜ਼ਾਰ ਦੇ ਲਗਭਗ ਸਾਨੂੰ ਜਿਹੜੀ ਅੰਦਰੋਂ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਵੀ ਲਗਭਗ ਪੰਜ ਹਜ਼ਾਰ ਵੋਟ ਦੇ ਨਾਲ ਆਮ ਆਦਮੀ ਪਾਰਟੀ ਦੀ ਮੈਡਮ ਸੰਤੋਸ਼ ਕਟਾਰੀਆ ਜੀ ਜੇਤੂ ਆ ਬਲਾਚੌਰ ਤੋਂ।
ਜਿਹੜਾ ਅੰਦਰ ਮੀਡੀਆ ਦਾ ਰੋਲ ਕਿੱਦਾਂ ਰਿਹਾ?
ਬਹੁਤ ਵਧੀਆ ਕੋਆਪਰੇਟ ਕੀਤਾ ਜੀ ਹਰ ਤਰ੍ਹਾਂ ਨਾਲ, ਅਸੀਂ ਵੀ ਤੇ ਉਹਨਾਂ ਨੇ ਵੀ। ਜਿਹੜੀ ਚੀਜ਼ ਦੀ ਸਾਨੂੰ ਲੋੜ ਸੀ ਉਹਨਾਂ ਨੇ ਸਾਨੂੰ ਮੁਹੱਈਆ ਕਰਾਈ, ਜਿੱਦਾਂ ਦੀ ਇਨਫੋਰਮੇਸ਼ਨ ਦੀ ਲੋੜ ਸੀ ਸਾਨੂੰ ਦਿੱਤੀ ਔਰ ਬਹੁਤ ਵਧੀਆ ਸਮੂਥ ਢੰਗ ਦੇ ਨਾਲ ਜਿਹੜੀ ਕਾਊਂਟਿੰਗ ਸੀ ਉਹ ਹੋਈ ਔਰ ਅੰਦਰ ਬਹੁਤ ਸੁਚਾਰੂ ਢੰਗ ਦੇ ਨਾਲ ਪ੍ਰਸ਼ਾਸਨ ਨੇ ਵੀ, ਪੁਲਿਸ ਨੇ ਵੀ ਆਪਣਾ ਬਖੂਬੀ ਜਿਹੜਾ ਕੰਮ ਨਿਭਾਇਆ ਔਰ ਬਹੁਤ ਵਧੀਆ ਢੰਗ ਦੇ ਨਾਲ ਅੰਦਰ ਕਾਊਂਟਿੰਗ ਹੋਈ ਹੈ ਔਰ ਸਾਰੇ ਜਿੰਨੇ ਕੈਂਡੀਡੇਟ ਵੀ ਸੀ ਉਹ ਵੀ ਆਪਣੇ ਬਹੁਤ ਵਧੀਆ ਢੰਗ ਦੇ ਨਾਲ ਇੱਕ ਦੂਸਰੇ ਨੂੰ ਕੋਆਪਰੇਟ ਕਰਕੇ ਹਾਰ ਜਿੱਤ ਨੂੰ ਜਿਹੜੀ ਉਹ ਆਪਣੇ ਜਿੱਦਾਂ ਕਹਿ ਸਕਦੇ ਆਪਾਂ ਗਲ ਨਾਲ ਲਾਇਆ ਕਹਿ ਸਕਦੇ ਹਾਂ। ਤੇ ਜਿਹੜੀ ਲਾਸਟ ਇਨਫੋਰਮੇਸ਼ਨ ਸੀ ਲਗਭਗ ਪੰਜ ਹਜ਼ਾਰ ਦੇ ਨਾਲ ਬਲਾਚੌਰ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਮੈਡਮ ਸੰਤੋਸ਼ ਕਟਾਰੀਆ ਉਹ ਐਮਐਲਏ ਡਿਕਲੇਅਰ ਕਰਨਾ।
ਸਭ ਤੋਂ ਪਹਿਲਾਂ ਮੈਂ ਮੀਡੀਆ ਕਰਮੀਆਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਜਦੋਂ ਤੋਂ ਸਾਡੀ ਕੰਪੇਨ ਸ਼ੁਰੂ ਹੋਈ ਹੈ, ਹਰ ਸਾਡੀ ਖਬਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਜਿਹੜਾ ਸਾਡਾ ਮੈਸੇਜ ਸੀਗਾ, ਜਿੱਥੇ ਤੱਕ ਅਸੀਂ ਨਹੀਂ ਪਹੁੰਚ ਪਾਏ, ਉਹ ਤੁਹਾਡੇ ਜ਼ਰੀਏ ਅਸੀਂ ਉੱਥੇ ਤੱਕ ਪਹੁੰਚੇ ਹਾਂ। ਤੁਹਾਡਾ ਧੰਨਵਾਦ ਕਰਦੇ ਹਾਂ, ਹਰ ਉਸ ਵੋਟਰ ਤੱਕ ਤੁਸੀਂ ਸਾਡੀ ਖਬਰ ਪਹੁੰਚਾਈ ਹੈ। ਸਾਡਾ ਪਾਰਟੀ ਦਾ ਮਿਸ਼ਨ, ਸਾਡਾ ਜੋ ਵਿਜ਼ਨ ਸੀਗਾ, ਸਾਡੀ ਜੋ ਇੱਕ ਬਦਲਾਵ ਦੀ ਨੀਤੀ ਸੀਗੀ, ਇਸ ਵਾਰ ਲੋਕ ਵੀ ਕਹਿੰਦੇ ਸੀ ਬਦਲਾਵ ਚਾਹੀਦਾ ਹੈ। ਤੁਹਾਡਾ ਸਾਰੇ ਮੀਡੀਆ ਕਰਮੀਆਂ ਦਾ ਆਪਾਂ ਤਹਿ ਦਿਲੋਂ ਸਾਡੀ ਪੂਰੀ ਟੀਮ ਧੰਨਵਾਦ ਕਰਦੀ ਹੈ। ਔਰ ਉਸ ਤੋਂ ਬਾਅਦ ਹਰ ਉਸ ਵੋਟਰ ਦਾ ਜਿੱਥੋਂ ਤੱਕ ਅਸੀਂ ਪਹੁੰਚ ਨਹੀਂ ਕਰ ਪਾਏ ਔਰ ਜਿਨ੍ਹਾਂ ਨਾਲ ਪਹੁੰਚ ਕੀਤੀ, ਹਰ ਬਜ਼ੁਰਗ ਮਾਤਾ ਭੈਣ ਦਾ, ਹਰ ਨੌਜਵਾਨ ਵੀਰ ਦਾ, ਜਿਨ੍ਹਾਂ ਨੇ ਇਸ ਕ੍ਰਾਂਤੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ ਔਰ ਇਤਿਹਾਸ ਰਚ ਕੇ ਦੱਸਿਆ ਹੈਗਾ। ਜਿਵੇਂ ਕਿ ਅਸੀਂ ਦਿੱਲੀ ਦੀਆਂ ਐਗਜ਼ਾਮਪਲਾਂ ਦਿੰਦੇ ਸੀਗੇ ਕਿ ਸਤਾਰਾਂ ਵਿੱਚੋਂ ਤਰੇਹਠ ਸੀਟਾਂ, ਸਤਾਰਾਂ ਵਿੱਚੋਂ ਸਤਾਹਠ ਸੀਟਾਂ ਜਿੱਤ ਕੇ ਦਿੱਤੀਆਂ, ਤਾਂ ਇੱਕ ਸੌ ਸਤਾਰਾਂ ਵਿੱਚੋਂ ਨੱਬੇ ਦੇ ਕਰੀਬ ਸੀਟਾਂ ਜਿਹੜੇ ਸਾਡੀ ਆਮ ਆਦਮੀ ਪਾਰਟੀ ਨੂੰ ਦੇ ਰਹੇ ਹਨ। ਤਾਂ ਮੈਂ ਬਹੁਤ ਧੰਨਵਾਦ ਕਰਦਾ ਪੂਰੇ ਪੰਜਾਬ ਵਾਸੀਆਂ ਦਾ ਔਰ ਇਸ ਬਦਲਾਵ ਦਾ, ਜਿਹੜਾ ਹਰਿਤ ਕ੍ਰਾਂਤੀ ਦੀ ਅਸੀਂ ਰੰਗਲੇ ਪੰਜਾਬ ਦੀ ਭਗਵੰਤ ਮਾਨ ਜੀ ਗੱਲ ਕਰਦੇ ਹਨ। ਅਸੀਂ ਚਾਹੁੰਦੇ ਹਾਂ ਕਿ ਸਾਡਾ ਉਹ ਸਿਸਟਮ ਠੀਕ ਹੋਵੇ, ਸਾਡੀ ਜਿਹੜੀ ਐਜੂਕੇਸ਼ਨ ਹੈ, ਸਾਡਾ ਜਿਹੜਾ ਹੈਲਥ ਦਾ ਸਿਸਟਮ ਹੈ, ਜਿੱਥੋਂ ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਨੂੰ ਕੁੱਟਿਆ ਜਾ ਰਿਹਾ ਹੈ, ਉਸ ਬਦਲਾਵ ਦੇ ਵਿੱਚ ਸਾਰਿਆਂ ਵੋਟਰਾਂ ਦਾ, ਪੰਜਾਬੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਸੀਂ ਪੂਰੀ ਆਸ ਔਰ ਉਮੀਦ ਕਰਦੇ ਹਾਂ ਕਿ ਜੋ ਵਾਅਦੇ ਆਪ ਜੀ ਨਾਲ ਕੀਤੇ ਸੀਗੇ, ਆਮ ਆਦਮੀ ਪਾਰਟੀ ਉਹਨਾਂ ਸਾਰਿਆਂ ਵਾਅਦਿਆਂ ਤੇ ਉਤਰੇਗੀ ਔਰ ਅਸੀਂ ਇੱਕ ਨਵਾਂ ਇਨਕਲਾਬ ਲੈ ਕੇ ਆਵਾਂਗੇ।
ਜੀ ਵੀਰ ਜੀ, ਸਾਡੇ ਬਲਿਹਾਰ ਸਿੰਘ ਪਛੌੜੀ, ਇਹਨਾਂ ਨੂੰ ਇਹ ਮਤਲਬ ਕਿ ਆਮ ਆਦਮੀ ਪਾਰਟੀ ਦੇ ਬੜੇ ਜ਼ਿੰਮੇਵਾਰ ਵਲੰਟੀਅਰ ਹੈਗੇ ਤੇ ਇਹਨਾਂ ਨੇ ਜਿਸ ਤਰ੍ਹਾਂ ਵੀ ਸਾਨੂੰ ਦੱਸਣਾ ਹੈਗਾ, ਅਸੀਂ ਉਸੇ ਤਰ੍ਹਾਂ ਇਹਨਾਂ ਤੋਂ ਨੋਟ ਕਰਨਾ ਕਿਵੇਂ ਕਿਵੇਂ ਹੈ। ਆਪਣੇ ਬਲਿਹਾਰ ਜੀ ਦੱਸਣਾ।
ਸਭ ਤੋਂ ਪਹਿਲਾਂ ਤਾਂ APN ਨਿਊਜ਼ ਚੈਨਲ ਦਾ ਧੰਨਵਾਦ, ਜਿਹੜੇ ਕਿ ਸਾਡੀ ਕਵਰਿੰਗ ਕਰ ਰਹੇ ਆ, ਤੇ ਆ ਜਿੰਨੀ ਵੀ ਸਾਡੀ ਅ, ਵਲ- ਅ, ਜਿੰਨੇ ਵੀ ਸਾਡੇ ਵਲੰਟੀਅਰ ਹੈ, ਉਹਨਾਂ ਦਾ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਕਿ ਸਾਨੂੰ ਵੋਟ ਪਾ ਕੇ ਅ, ਜਿਹੜੀ ਸੀਟ ਬਲਾਚੌਰ ਦੀ ਕਢਵਾਈ ਆ। ਤੇ ਉਹ ਜਿਹੜਾ ਮੈਂ ਇੱਕ ਜੀ ਗੱਲ ਕਹੀ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹਦੇ ਵਿੱਚ ਜਿੰਨੇ ਵੀ ਇਹ ਪਚਵੰਜਾ ਕੁ ਪਿੰਡ ਹੈਗੇ ਆ ਜਿਹੜੇ ਜ਼ਿਮੀਂਦਾਰਾਂ ਦੇ ਪੈਂਦੇ ਆ, ਮੈਂ ਉਹ ਪਹਿਲਾਂ ਹੀ ਕਿਹਾ ਸੀ ਵੀ ਉਹਨਾਂ ਚੋਂ ਆਪਣੀ ਲੀਡ ਰਹੂਗੀ। ਇੱਕ ਜਾਂ ਦੋ ਪਿੰਡ ਛੱਡ ਕੇ, ਇੱਕਾ ਦੁੱਕਾ, ਬਾਕੀ ਸਾਰੇ ਹੀ ਪਿੰਡਾਂ ਦੇ ਵਿੱਚੋਂ ਜਿਹੜੀ ਆ ਉਹ ਲੀਡ ਰਹੀ ਹੈ।
ਬਲਿਹਾਰ ਜੀ, ਬਲਿਹਾਰ ਜੀ, ਤੁਸੀਂ ਉਹ ਪਿੰਡ ਮਤਲਬ ਕਿ ਪਿੰਡ ਬਾਈ ਥੋੜਾ ਸਾਨੂੰ ਡਿਟੇਲ ਦਿਓ।
ਚ- ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਅਸੀਂ ਤਾਂ।
ਭਨੂ ਜਿਹੜਾ ਹੈਗਾ ਬੱਗੂਵਾਲ ਟੀਰੇ ਦੇ ਨਾਲ ਜਿਹੜਾ ਹੈਗਾ ਜੁਆਇੰਟ ਉਹਨਾਂ ਦਾ ਹੈਗਾ, ਉਹਦੇ ਵਿੱਚੋਂ ਵੀ ਆਪਾਂ ਵਿਨਰ ਰਹੇ ਆ। ਮੌਜੋਵਾਲ ਤੋਂ, ਮਜਾਰੇ ਤੋਂ, ਵਿਛੌੜੀ ਤੋਂ, ਖੰਡੂਪੁਰ ਤੋਂ, ਕੌਲਗੜ੍ਹ ਤੋਂ, ਰੱਕੜਾਂ ਢਾਹਾਂ ਤੋਂ, ਉਹ ਤੋਂ ਬਾਅਦ ਭਾਰਾਪੁਰ ਤੋਂ, ਦਿਆਲਾਂ ਤੋਂ, ਕੁੱਲਪੁਰ ਤੋਂ, ਜੈਨਪੁਰ, ਮਹਿੰਦਪੁਰ ਤੇ ਚਣਕੋਈ ਜਿਹੜੇ ਔਰ ਸੁੱਧਾ ਮਾਜਰਾ, ਜੱਟ ਮਾਜਰਾ ਵਗੈਰਾ, ਇਹ ਜਿਹੜੇ ਪਿੰਡ ਮੈਨੂੰ ਮੇਨ ਯਾਦ ਸੀਗੇ ਜਿਨ੍ਹਾਂ ਦੇ ਵਿੱਚੋਂ ਲੀਡ ਹੋਈ। ਜਿਹੜੇ ਮੇਰੇ ਟੇਬਲ ਤੇ ਆਏ ਸੀਗੇ ਉਹ ਮੈਨੂੰ ਯਾਦ ਹੈ ਕਿ ਉਹਨਾਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਲੀਡ ਰਹੀ ਹੈ ਬਹੁਤ ਜ਼ਿਆਦਾ। ਘਮੌਰ ਦੇ ਵਿੱਚੋਂ ਵੀ ਲੀਡ ਰਹੀ ਹੈ। ਉਹ ਤੋਂ ਬਾਅਦ ਰੁੜਕੀ ਮੁਗਲਾ, ਰੁੜਕੀ ਖੁਰਦ ਉਹਨਾਂ ਵਿੱਚੋਂ ਰਹੀ ਹੈ ਤੇ ਲੀਡ ਆਪਣੀ। ਤੇ ਉਹ ਤੋਂ ਬਾਅਦ ਮਹਿੰਦਪੁਰ ਲੱਦਣੀ ਦਾ ਮੈਨੂੰ ਖਿਆਲ ਹੈ ਵੀ ਉੱਥੋਂ ਆਪਾਂ ਲੀਡ ਕਰਨੀ ਸੀ ਕਾਫੀ, ਪਰ ਮੇਰੇ ਕੋਲ ਉਹਦਾ ਰਿਕਾਰਡ ਨਹੀਂ ਹੈਗਾ। ਪਰ ਜਿਹੜੀ ਹੈਗੇ ਚੌਧਰੀਆਂ ਦੀ ਵੋਟ ਜਿਹੜੀ, ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਕਿ ਉਹਨਾਂ ਨੇ ਬਰਾਬਰ ਵੋਟ ਜਿਹੜੀ ਆਪਣੇ ਪਿੰਡਾਂ ਵਿੱਚੋਂ ਦਿੱਤੀ। ਜਿਹੜੇ ਸਾਡੇ ਐਸਸੀ ਸਮਾਜ ਭਾਈਚਾਰਾ ਆ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਕਿ ਉਹਨਾਂ ਨੇ ਬਰਾਬਰ ਵੋਟ ਜਿਹੜੀ ਆਪਣੇ ਹਿੱਸੇ ਦੀ ਦਿੱਤੀ। ਉਹ ਤੋਂ ਬਾਅਦ ਜਿਹੜਾ ਓ ਬੀ ਸੀ ਤੀਹ ਹਜ਼ਾਰ ਦੇ ਕਰੀਬ ਬਲਾਚੌਰ ਹਲਕੇ ਦੇ ਵਿੱਚ ਵੋਟ ਬਣਦੀ ਹੈ, ਉਹਦੇ ਉਹਨਾਂ ਨੇ ਵੀ ਆਪਣਾ ਪੂਰਾ ਯੋਗਦਾਨ ਦਿੱਤਾ।
ਇਹਦਾ ਕਹਿਣ ਦਾ ਮੰਨ ਲਓ ਤੁਸੀਂ ਹਰ ਪਿੰਡ ਚੋਂ ਲੀਡ ਕੀਤਾ।
ਹਾਂਜੀ, ਹਰ ਬਰਾਦਰੀ ਨੇ ਜਿਹੜਾ ਹੈਗਾ ਸਾਨੂੰ ਵੋਟ ਦੇ ਨਾਲ ਨਵਾਜਿਆ। ਇਸੇ ਕਰਕੇ ਜਿਹੜੀ ਆ ਜਿੱਤ ਹੋਈ। ਇਹ ਇਕੱਲੀ ਬਰਾਦਰੀ ਦੀ ਜਿੱਤ ਨਹੀਂ ਹੁੰਦੀ, ਇਹ ਸਾਰੀਆਂ ਬਰਾਦਰੀਆਂ ਤੇ ਸਾਰੇ ਜਿੰਨੇ ਵੀ ਵਲੰਟੀਅਰ ਆ ਉਹਨਾਂ ਦੀ ਮਿਹਨਤ ਰੱਖ ਲਓ, ਸਾਰੇ ਪਿੰਡਾਂ ਦੀ ਬਦੌਲਤ ਜਿਨ੍ਹਾਂ ਨੇ ਹਿੱਸਾ ਪਾਇਆ ਉਹਦੇ ਦੀ ਬਦੌਲਤ ਜਿੱਤੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਲਕਾ ਬਲਾਚੌਰ ਦੇ ਵੋਟਰਾਂ ਦਾ ਜਿਨ੍ਹਾਂ ਨੇ ਕਿ ਸਾਨੂੰ ਇਹ ਸੀਟ ਕਢਵਾਈ ਆ, ਤੇ ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਹੈ ਜਿਹੜੇ ਕਿ ਤੂੰ ਟਾਈਮ ਟੂ ਟਾਈਮ ਕਵਰਿੰਗ ਕਰਦੇ ਅੱਗੇ।
ਸੰਤੋਸ਼ ਕਟਾਰੀਆ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਰਾਮ ਕਿਸ਼ਨ ਕਟਾਰੀਆ ਜਿੰਦਾਬਾਦ। ਹਾਂਜੀ ਮੈਡਮ ਜੀ, ਮੈਡਮ ਜੀ ਚੋਣ ਜਿੱਤੀ ਆ, ਕਿੱਦਾਂ ਦੇਖਦੇ ਹੋ? ਹਾਂਜੀ ਮੈਡਮ ਜੀ, ਜਿਹੜੀ ਅੱਜ ਤੁਸੀਂ ਬਲਾਚੌਰ ਚੋਣ ਜਿੱਤੀ ਆ, ਕਿੱਦਾਂ ਦੇਖਦੇ ਹੋ?
ਬਹੁਤ ਅੱਛਾ ਮਹਿਸੂਸ ਹੋ ਰਿਹਾ। ਸਾਡੇ ਪ੍ਰੇਮਚੰਦ ਭੀਮਾ ਜੀ ਸੇਠੀ ਸਰਪੰਚ ਹੋ ਗਿਆ, ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਮੈਂ ਆਪਣੇ ਬਜ਼ੁਰਗਾਂ ਤੋਂ ਆਸ਼ੀਰਵਾਦ ਲੈ ਕੇ ਇਹ ਚੋਣ ਮੁਹਿੰਮ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਬੜਾ ਅੱਛਾ ਰੋਲ ਅਦਾ ਕੀਤਾ ਔਰ ਮੈਨੂੰ ਬਹੁਤ ਸਹਿਯੋਗ ਦਿੱਤਾ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਸਾਰੇ ਬਲਾਚੌਰ ਵਾਸੀਆਂ ਦਾ ਧੰਨਵਾਦ ਕਰਦੀ ਹਾਂ, ਚਾਹੇ ਜਿਨ੍ਹਾਂ ਨੇ ਨਹੀਂ ਵੀ ਵੋਟ ਪਾਈ ਉਹਨਾਂ ਦਾ ਵੀ ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ।
ਜਿਹੜੇ ਮੌਜੂਦਾ ਵਿਧਾਇਕ ਸੀਗੇ ਉਹ ਤਾਂ ਬਹੁਤ ਮਤਲਬ ਪਹਿਲੇ ਦਿਨ ਤੋਂ ਕਹਿੰਦੇ ਵੀ ਜਿੱਤੇ ਪਏ ਆ, ਉਹਨਾਂ ਬਾਰੇ ਕੀ
ਉਸ ਬਾਰੇ ਕੁਝ ਨਹੀਂ ਇਹ ਬਾਰੇ ਇਹ ਹਜੇ ਨਹੀਂ ਗੱਲ ਕਰਾਂਗੇ, ਬਾਅਦ ਚ ਕਰਾਂਗੇ।
ਜਿਹੜੇ ਬਲਾਚੌਰ ਹਲਕਾ ਤੋਂ ਆਪਣੇ ਵੋਟਰ ਹੈ ਜਾਂ ਆਪਣੇ ਸਹਿਯੋਗੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੱਤ ਦੀ ਖੁਸ਼ੀ ਦੇ ਵਿੱਚ?
ਅੱਛਾ ਚਲੋ,
ਬਹੁਤ ਉਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ, ਨੌਜਵਾਨ ਬੱਚਿਆਂ ਨੇ ਜਿਨ੍ਹਾਂ ਨੇ ਇੰਨਾ ਹੌਸਲਾ ਵਧਾਈ ਕੀਤੀ ਹੈ। ਅੱਜ ਇਹ ਜਿਹੜੀ ਜਿੱਤ ਹੈ ਉਹਨਾਂ ਨੌਜਵਾਨਾਂ ਦੀ ਜਿੱਤ।
ਕਿੰਨੇ ਚਿਰ ਬਾਅਦ ਤੁਸੀਂ ਇਹ ਜਿਹੜੀ ਸੀਟ ਜਿੱਤੀ ਹੈ ਬਲਾਚੌਰ ਦੀ?
ਹਾਂਜੀ।
ਹਾਂਜੀ ਭੀਮਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਬੜਾ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਤੇ ਵਰਕਰਾਂ ਦਾ ਵੀ ਮਹਿਸੂਸ ਕਰਦੇ ਹਾਂ ਕਿ ਉਹਨਾਂ ਦਾ ਧੰਨਵਾਦ ਜਿੰਨਾ ਵੀ ਕਰ ਲਈਏ ਉਨਾ ਥੋੜਾ।
ਅੱਛਾ, ਇਹ ਮੈਡਮ ਹੁਣੀ ਜਿੱਤੇ ਆ ਇਸ ਵੇਲੇ ਵਿਧਾਨ ਸਭਾ 'ਚ, ਕੁਛ ਇਹਨਾਂ ਨੂੰ ਹੁਣ ਅਹੁਦਾ ਮਿਲਣ ਦੀ ਚਾਂਸ ਹੈਗਾ ਕੁਛ?
ਦੇਖੋ, ਹਲੇ ਤਾਂ ਐਮਐਲਏ ਬਣੇ ਆ, ਆਪਾਂ ਬਹੁਤਾ ਓਵਰ ਐਂਕਸ਼ੀਅਸ ਨਾ ਹੋਈਏ। ਉਹ ਪਾਰਟੀ ਨੇ ਫੈਸਲਾ ਕਰਨਾ ਕਿਹਨੂੰ ਕਿਆ ਬਣਾਉਣਾ, ਕਿਹਨੂੰ ਨਹੀਂ ਬਣਾਉਣਾ ਹੈਗਾ, ਉਹ ਪਾਰਟੀ ਦੇ ਹੱਥ।
ਬਲਾਚੌਰ ਦੇ ਵੋਟਰਾਂ ਦਾ ਕੀ ਕਹਿਣਾ ਚਾਹੋਗੇ ਤੁਸੀਂ ਵੋਟਰਾਂ ਬਾਰੇ?
ਅਸੀਂ ਸ਼ੁਕਰਾਨਾ ਕਰਦੇ ਹਾਂ ਪਾਰਟੀ। ਦੇਖੋ, ਬਲਾਚੌਰ ਦੇ ਵੋਟਰਾਂ ਨੇ ਜੋ ਮਹਿਸੂਸ ਕੀਤਾ, ਜੋ ਬਿਹਤਰੀ ਮਹਿਸੂਸ ਕੀਤੀ, ਉਸ ਹਿਸਾਬ ਨਾਲ ਫਤਵਾ ਦੇ ਦਿੱਤਾ ਤੇ ਅਸੀਂ ਤਾਂ ਉਹਨਾਂ ਤੋਂ ਇਲਾਵਾ ਜਿਨ੍ਹਾਂ ਨੇ ਨਹੀਂ ਵੀ ਵੋਟਾਂ ਪਾਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ।
ਹਾਂਜੀ ਕਟਾਰੀਆ ਸਾਹਿਬ, ਕੀ ਕਹਿਣਾ ਚਾਹੁੰਦੇ ਅੱਜ ਇਸ ਖੁਸ਼ੀ ਦੇ ਮੌਕੇ ਤੇ?
ਸਾਨੂੰ ਬੜੇ ਲੰਬੇ ਸਮੇਂ ਤੋਂ, ਪਹਿਲੇ ਛਿਆਲੀ ਸੰਤਾਲੀ ਸਾਲ ਹੋ ਗਏ ਜਦੋਂ ਮੈਂ ਪਹਿਲੇ ਬਣਿਆ ਸੀ ਐਮਐਲਏ ਫਿਰ ਦੁਬਾਰਾ ਬਣਿਆ, ਫਿਰ ਸਾਨੂੰ ਵੀ ਅਠੱਤੀ ਸਾਲ ਹੋ ਗਏ ਤੇ ਹੁਣ ਇੰਨਾ ਚਿਰ ਅਸੀਂ ਪਬਲਿਕ ਦੇ ਵਿੱਚ ਰਹੇ ਹਾਂ ਤੇ ਪ੍ਰਮਾਤਮਾ ਨੇ ਹੁਣ ਇਹ ਸਾਡੀ ਸੁਣੀ ਹੈ।
ਜੀ, ਜੀ। ਅ- ਅੱਜ ਅੱਜ ਤੁਹਾਡੀ ਨੂੰਹ ਬੇਟੀ ਜਿੱਤੀ ਆ, ਤੁਹਾਨੂੰ ਬਹੁਤ ਮਤਲਬ ਖੁਸ਼ੀ?
ਹਾਂ ਹਾਂ, ਸਾਨੂੰ ਬਾਬਾ ਨੂੰ ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ।
ਠੀਕ। ਹਾਂਜੀ ਅਸ਼ੋਕ ਜੀ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਅੱਜ ਜਿਹੜਾ ਸਾਡੇ ਡੈਡੀ ਨੂੰ ਕਿਹਾ ਕਿ ਸਾਨੂੰ ਅੱਜ ਛੱਤੀ ਸੈਂਤੀ ਸਾਲ ਮੌਕਾ ਮਿਲਿਆ ਔਰ ਇਹ ਜਿਹੜੀ ਜਿੱਤ ਹੋਈ ਹੈ, ਇੱਕ ਪਾਸੇ ਤਾਂ ਧਨਾਢ ਬੰਦੇ, ਇੱਕ ਪਾਸੇ ਸੀਗੇ ਆਮ ਲੋਕ, ਔਰ ਆਮ ਲੋਕਾਂ ਨੇ ਪਿਆਰ ਨਾਲ ਜਿਤਾਇਆ ਹੈਗਾ ਔਰ ਅਸੀਂ ਆਮ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਆਮ ਲੋਕਾਂ ਦੀ ਜੋ ਫੀਲਿੰਗ ਹੈਗੀ ਆ, ਉਹਨੂੰ ਅਸੀਂ ਮਹਿਸੂਸ ਕਰਦੇ ਰਹਾਂਗੇ, ਉਹਨਾਂ ਅਨੁਸਾਰ ਹੀ ਅਸੀਂ ਉਹਨਾਂ ਦਾ ਜੱਟ ਦੇਵਾਂਗੇ। ਧੰਨਵਾਦ।